ਕਦੋਂ ਦੀ ਫਲਾਈਟ ਹੈ ਤੇਰੀ?
ਫਲਾਈਟ ਕੱਲ੍ਹ ਰਾਤ ਦੀ ਹੈ ਦਿੱਲੀਓਂ। ਕਿਉਂ, ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ ਛੋਟੇ ਭਾਈ, ਮੈਂ ਤਾਂ ਤੈਨੂੰ ਇਹੀ ਦੱਸਣਾ ਸੀ ਵੀ ਭਾਈ ਅਸੀਂ ਐਤਕੀਂ ਤੇਰੀ ਜ਼ਮੀਨ ਠੇਕੇ ਤੇ ਨਹੀਂ ਲੈ ਸਕਦੇ। ਸਾਡਾ ਸਾਰਾ ਟੱਬਰ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਤੇ ਬਚਦਾ ਬਚਾਉਂਦਾ ਵਿੱਚੋਂ ਸਾਨੂੰ ਕੱਖ ਨਹੀਂ।
ਇਹ ਕੀ ਗੱਲ ਕਹੀ ਜਾਂਦਾ ਬਾਈ? ਪਿਛਲੇ 15 ਸਾਲ ਹੋ ਗਏ ਤੁਹਾਨੂੰ ਸਾਡੀ ਜ਼ਮੀਨ ਵਾਹੁੰਦਿਆਂ ਨੂੰ। ਬਾਪੂ ਦੇ ਮੁੱਕਣ ਤੋਂ ਬਾਅਦ ਤੁਸੀਂ ਆਪ ਆ ਕੇ ਕਿਹਾ ਸੀ ਕਿ ਜ਼ਮੀਨ ਸਾਨੂੰ ਦਿਓ ਠੇਕੇ ਤੇ, ਤੇ ਮੈਂ ਵੀ ਇਸੇ ਬੇਫਿਕਰੀ ਵਿੱਚ ਪਿਛਲੇ 15 ਸਾਲ ਤੋਂ ਕੈਨੇਡਾ ਰਹਿ ਰਿਹਾ ਬਈ ਜ਼ਮੀਨ ਤੁਹਾਡੇ ਕੋਲੇ ਆ, ਸਾਡੇ ਆਪਣਿਆਂ ਕੋਲ। ਤੇ ਹੁਣ ਤੁਸੀਂ ਆਹ ਗੱਲ ਕਹਿ ਦਿੱਤੀ। ਚਲੋ ਠੀਕ ਆ, ਜੇ ਤੁਹਾਨੂੰ ਠੇਕਾ ਜ਼ਿਆਦਾ ਲੱਗਦਾ ਤਾਂ ਕਿੱਲੇ ਮਗਰ 4-5 ਹਜ਼ਾਰ ਘੱਟ ਕਰ ਲੈਂਦੇ ਆਪਾਂ, ਪਰ ਐਂ ਖੜੇ ਪੈਰ ਟੈਨਸ਼ਨ ਤਾਂ ਨਾ ਦਿਓ ਮੈਨੂੰ।
ਨਹੀਂ ਛੋਟਿਆ, ਸਾਨੂੰ 2-4 ਹਜ਼ਾਰ ਘਟਾ ਕੇ ਵੀ ਵਾਰਾ ਨਹੀਂ ਖਾਂਦੀ। ਆਪ ਤਾਂ ਤੁਸੀਂ ਕੈਨੇਡਾ ਐਸ਼ਾਂ ਕਰਦੇ ਹੋ ਤੇ ਇੱਧਰ ਮੇਰੇ ਜਵਾਕ ਮਿੱਟੀ ਨਾਲ ਘੁਲਣ ਡਏ ਆ। ਚਲੋ ਜੇ ਖਪ ਖਪਾ ਕੇ ਚਾਰ ਛਿੱਲੜ ਬਚਦੇ ਵੀ ਹੋਣ ਤਾਂ ਵੀ ਕੁਛ ਨਹੀਂ, ਪਰ ਹੁਣ ਤਾਂ ਭਾਈ ਤੁਹਾਡੀ ਜ਼ਮੀਨ ਸਾਨੂੰ ਪੱਲਿਓਂ ਪੈਂਦੀ ਹੈ।
ਪਰ ਬਾਈ, ਇਹ ਗੱਲ ਤਾਂ ਤੁਸੀਂ ਉਦੋਂ ਵੀ ਕਹਿ ਸਕਦੇ ਸੀ ਜਦੋਂ ਮੈਂ ਇੰਡੀਆ ਆਇਆ। ਹੁਣ ਖੜੇ ਪੈਰ ਮੈਂ ਕੀ ਕਰਾਂ?
ਭਾਈ ਜੋ ਕਰਨਾ ਤੂੰ ਕਰ ਲਾ, ਜਾਂ ਤਾਂ ਖੇਤੀਬਾੜੀ ਆਪ ਆ ਕੇ ਕਰ ਲਓ ਇੱਥੇ, ਤੇ ਜਾਂ ਫਿਰ ਪਿੰਡ 'ਚ ਕੋਈ ਇੰਨੇ ਪੈਸਿਆਂ ਤੇ ਠੇਕੇ ਤੇ ਲੈਂਦਾ, ਬੇਸ਼ੱਕ ਉਹਨੂੰ ਦੇ ਦਿਓ, ਸਾਡਾ ਕੋਈ ਗੁੱਸਾ ਨਹੀਂ।
ਪਰ ਯਾਰ, ਹੁਣ ਖੜੇ ਪੈਰ ਕਿਹਨੇ ਲੈਣੀ ਆ ਠੇਕੇ ਤੇ ਜ਼ਮੀਨ? ਨਾਲੇ ਆਸੇ-ਪਾਸੇ ਦੇ ਸਾਰੇ ਪਿੰਡਾਂ ਨੂੰ ਪਤਾ, ਤੁਹਾਡੇ ਤੋਂ ਬਿਨਾਂ ਮੈਂ ਜ਼ਮੀਨ ਹੋਰ ਕਿਸੇ ਨੂੰ ਨਹੀਂ ਦਿੰਦਾ ਠੇਕੇ ਤੇ। ਹੁਣ ਮੈਂ ਉੱਥੇ ਆਪਦੀ ਕੈਨੇਡਾ ਦੀ ਕਬੀਲਦਾਰੀ ਨਜਿੱਠਾਂ ਕਿ ਇੱਥੇ ਆ ਕੇ ਵਾਹੀ ਕਰਾਂ? ਇੱਧਰ ਦੀ ਗੱਲ ਹੋਰ ਆ ਬਾਈ, ਬੰਦਾ ਸਾਲ 6 ਮਹੀਨੇ ਇੱਧਰ ਉੱਧਰ ਵੀ ਹੋ ਜੇ ਨਾ ਤਾਂ ਸਰ ਜਾਂਦਾ, ਪਰ ਉੱਧਰ ਜੇ ਮੈਂ 2 ਮਹੀਨੇ ਵੀ ਕੰਮ ਤੇ ਨਾ ਗਿਆ ਤਾਂ ਕਰਜ਼ੇ ਦੀ ਸਿਰ ਤੇ ਪੰਡ ਬੱਝ ਜਾਣੀ ਆ।